ਪਿਛਲੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਵਿਆਹ ਦੇ ਨਾਲ ਸੰਬੰਧਿਤ ਰਸਮਾਂ ਦੀ ਗੱਲ ਬਾਈ ਜਗਜੀਤ ਸਿੰਘ ਬਰਾੜ ਜੀ ਨਾਲ ਕੀਤੀ ਸੀਗੀ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜਿਹੜੇ ਮੌਤ ਨਾਲ ਸੰਬੰਧਿਤ ਰਸਮਾਂ ਰਿਵਾਜ ਨੇ, ਉਹਨਾਂ ਦੇ ਪਿੱਛੇ ਕੀ ਲੌਜੀਕਲ ਕਾਰਨ ਰਹੇ ਹੋਣੇ ਆ। ਬਾਈ ਜੀ, ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ ਤੇ Global Jhaat ਮੀਡੀਆ ਦਾ ਇੱਕ ਵਾਰ ਫੇਰ ਰੂਬਰੂ ਕਰਨ ਦੇ ਲਈ।
ਬਾਈ, ਰੱਬ ਨਾ ਕਰੇ, ਚਲੋ ਮੌਤ ਤਾਂ ਸਾਰਿਆਂ ਦੀ ਹੋਣੀ ਹੁੰਦੀ ਹੈ, ਹਨਾ?
ਬਿਲਕੁਲ।
ਉਹਦੇ ਵਿੱਚ ਵੀ ਨਾ ਬਹੁਤ ਸਾਰੀਆਂ ਰਸਮਾਂ ਤੇ ਰਿਵਾਜ ਪੰਜਾਬੀਆਂ ਦੇ ਦੁਆਰਾ ਕੀਤੇ ਜਾਂਦੇ ਆ, ਆਪਾਂ ਸਾਰੇ ਲੋਕ ਕਰਦੇ ਆ ਉਹ ਚੀਜ਼ਾਂ ਨੇ।
ਹਾਂਜੀ।
ਉਹਦੇ ਤੇ ਵੀ ਮਾੜਾ ਜਿਹਾ ਸਾਨੂੰ ਦੱਸੋ ਵੀ ਉਹਦੇ ਪਿੱਛੇ ਕੀ ਲੌਜਿਕ ਹੈ। ਜਿਵੇਂ ਮੰਨ ਲਓ ਪਹਿਲਾਂ ਸਭ ਤੋਂ ਰਾਤ ਮੌਤ ਹੋਊਗੀ ਹੋ ਜਾਂਦੀ ਆ, ਉਹਨੂੰ ਨਵ੍ਹਾ ਧਵਾ ਕੇ ਬੰਦੇ ਨੂੰ ਘੜਾ ਭੰਨਣ ਦੀ ਜਿਹੜੀ ਰਸਮ ਆ, ਉਹਦਾ ਕੀ ਕਾਰਨ ਆ ਬਾਈ?
ਅਸਲ ਦੇ ਵਿੱਚ ਸਿੱਧੂ ਸਾਹਿਬ, ਜਦੋਂ ਮਤਲਬ ਕਿ ਦੁਰਭਾਗ ਨਾਲ ਕਹਿ ਸਕਦੇ ਹਾਂ ਕਿਸੇ ਦੀ ਮੌਤ ਹੋ ਗਈ, ਤਾਂ ਉਹਦੇ ਸਿਰ ਵਾਲੇ ਪਾਸੇ ਘੜਾ ਭੰਨਣ ਦੀ ਰਸਮ ਕੀਤੀ ਜਾਂਦੀ ਹੈ।
ਹੂੰ ਹੂੰ
ਉਹ ਘੜਾ ਭੰਨਣ ਦੀ ਰਸਮ ਇਸ ਤਰ੍ਹਾਂ ਹੈ ਕਿ ਬਹੁਤ ਸਮਾਂ ਪਹਿਲਾਂ ਜਦੋਂ ਮੈਡੀਕਲ ਲਾਈਨ ਇੰਨੀ ਵਿਕਸਿਤ ਨਹੀਂ ਹੋਈ ਸੀਗੀ, ਪਿੰਡਾਂ ਤੱਕ ਪਹੁੰਚ ਨਹੀਂ ਸੀਗੀ ਚੰਗੇ ਡਾਕਟਰਾਂ ਦੀ ਜਾਂ ਡਾਕਟਰਾਂ ਦੀ, ਤਾਂ ਉਹ ਮ੍ਰਿਤਕ ਬੰਦੇ ਦਾ ਨਿਸ਼ਚਿਤ ਕਰਨ ਦੇ ਲਈ ਕਿ ਵਾਕਈ ਇਹਦੀ ਮੌਤ ਹੋ ਚੁੱਕੀ ਹੈ, ਉਹਦੇ ਸਿਰਹਾਣੇ ਘੜਾ ਭੰਨਿਆ ਜਾਂਦਾ ਸੀ, ਕਿਉਂਕਿ ਘੜੇ ਦੀ ਜਿਹੜੀ ਇਕੋ ਸਾਊਂਡ ਕੁਆਲਿਟੀ ਹੈ ਉਹ ਬਹੁਤ ਤੇਜ਼ ਹੁੰਦੀ ਹੈ, ਹਨਾ। ਇਹਦੇ ਬਾਰੇ ਇੱਕ ਕਹਾਣੀ, ਲੋਕ ਕਹਾਣੀ, ਮਿੱਥ ਵੀ ਪ੍ਰਚਲਿਤ ਹੈਗੀ ਹੈ ਵੀ ਜੰਗਲ ਦੇ ਵਿੱਚ ਕਿਸੇ ਬੰਦੇ ਨੂੰ ਲੈ ਕੇ ਜਾ ਰਹੇ ਸੀਗੇ ਉਹ ਕਿ ਉਹਨੂੰ ਦਾਹ ਸੰਸਕਾਰ ਵਾਸਤੇ ਜਾਂ ਉਹਨੂੰ ਕਬਰ ਦੇ ਵਿੱਚ ਨੱਪਣ ਦੇ ਲਈ, ਤੇ ਰਾਹ ਦੇ ਵਿੱਚ ਕੋਈ ਸੰਤ ਮਹਾਤਮਾ ਮਿਲੇ ਉਹਨਾਂ ਨੂੰ। ਤਾਂ ਉਹ ਕਹਿੰਦੇ ਵੀ ਤੁਸੀਂ ਇਹਨੂੰ ਕਿੱਧਰ ਲੈ ਕੇ ਚੱਲੇ ਹੋ? ਉਹ ਕਹਿੰਦੇ ਵੀ ਇਹਦੀ ਮੌਤ ਹੋ ਚੁੱਕੀ ਹੈ। ਕਹਿੰਦਾ ਵੀ ਤੁਹਾਨੂੰ ਇਹ ਗੱਲ ਦਾ ਪੱਕਾ ਯਕੀਨ ਹੈ ਕਿ ਇਹ ਮਰ ਚੁੱਕਿਆ ਹੈ? ਕਹਿੰਦੇ ਵੀ ਇਹ ਮਰ ਚੁੱਕਿਆ ਹੈ, ਲੰਬਾ ਕਈ ਘੰਟੇ ਹੋ ਗਏ ਜਾਂ ਸਮਾਂ ਹੋ ਗਿਆ, ਇਹ ਨਹੀਂ ਉੱਠੇਗੀ। ਉਹ ਕਹਿੰਦਾ ਕਈ ਵਾਰੀ ਬੰਦਾ ਅਰਧ ਬੇਹੋਸ਼ੀ ਦੀ ਹਾਲਤ ਦੇ ਵਿੱਚ ਵੀ ਹੋ ਸਕਦਾ ਹੈ, ਤੁਸੀਂ ਇਹਦੀ ਪੁਸ਼ਟੀ ਕਰਨੀ ਹੈ। ਕਹਿੰਦਾ ਇਹਨੂੰ ਥੱਲੇ ਰੱਖੋ। ਤਾਂ ਉਹਨੇ ਆਸੇ-ਪਾਸੇ ਵੇਖਿਆ, ਉਹਨੂੰ ਘੜਾ ਮਿਲਿਆ, ਤਾਂ ਉਹਨੇ ਜ਼ੋਰ ਦੀ ਉਹਦੇ ਸਿਰਹਾਣੇ ਘੜਾ ਭੰਨਿਆ। ਤਾਂ ਉਹ ਕਹਿੰਦੇ ਵੀ ਉਹ ਬੰਦਾ ਉੱਠ ਕੇ ਖੜਾ ਹੋ ਗਿਆ। ਠੀਕ ਹੈ, ਵੀ ਉੱਥੋਂ ਇਹ ਮਤਲਬ ਗੱਲ ਪ੍ਰਚਲਿਤ ਹੋਈ ਕਿ ਉਹਨੂੰ ਕਲੀਨਿਕਲੀ ਡੈੱਡ ਵਾਕਈ ਹੋ ਗਿਆ, ਤਾਂ ਉਹ ਪੁਸ਼ਟੀ ਕਰਨ ਦੇ ਲਈ ਉਹਦੇ ਸਿਰਹਾਣੇ ਘੜਾ ਭੰਨਿਆ ਜਾਂਦਾ ਸੀ।
ਮਤਲਬ ਸਰਟੀਫਿਕੇਸ਼ਨ ਸੀ ਇੱਕ ਤਰ੍ਹਾਂ ਦਾ ਵੀ ਵਾਕਈ ਮੌਤ ਹੋ ਚੁੱਕੀ ਹੈ, ਵੀ ਕਿਤੇ ਜਿਉਂਦਾ ਬੰਦਾ ਹੀ ਨਾ ਕੋਈ ਮਤਲਬ ਚਿਖਾ ਦੇ ਰੱਖਿਆ।
ਸਰਟੀਫਿਕੇਸ਼ਨ ਸੀਗੀ। ਬਿਲਕੁਲ। ਹਾਂਜੀ, ਚਿਖਾ ਦੇ ਵਿੱਚ ਉਹਨੂੰ ਬਾਲ ਦਿੱਤਾ ਜਾਵੇ।
ਠੀਕ ਹੈ, ਠੀਕ ਆ।
ਹਾਂਜੀ।
ਇੱਕ ਬਈ ਰਸਤੇ 'ਚ ਨਾ ਜਾਂਦੇ ਜਾਂਦੇ ਬੰਦੇ ਦਾ ਉਹ ਚੇਂਜ ਕਰਦੇ ਹੁੰਦੇ ਆ ਸਿਰ, ਮੂੰਹ, ਉਹਦੀ ਡਾਇਰੈਕਸ਼ਨ ਚੇਂਜ ਕਰ ਦਿੰਦੇ ਹੁੰਦੇ ਆ।
ਹਾਂਜੀ ਹਾਂਜੀ।
ਇਹ ਕਿਉਂ ਕਰਦੇ ਆ ਬਾਈ?
ਹਾਂ, ਜਦੋਂ ਅਰਥੀ ਚੁੱਕ ਲਈ ਜਾਂਦੀ ਹੈ ਤਾਂ ਉਹਦੇ ਕਾਨੀ ਜਿਹੜੇ ਚੱਕ ਕੇ ਲੈ ਕੇ ਜਾਂਦੇ ਅਰਥੀ ਨੂੰ, ਤਾਂ ਰਾਹ ਦੇ ਵਿੱਚ ਜਦੋਂ ਕਿਤੇ ਚੁਰਾਹਾ ਆਉਂਦਾ ਹੈ ਤਾਂ ਉੱਥੇ ਉਹਦੇ ਪਾਸੇ ਬਦਲ ਲਏ ਜਾਂਦੇ ਆ। ਕਾਨੀ ਵੀ ਅੱਗੇ ਪਿੱਛੇ ਕਰ ਦਿੰਦੇ ਆ ਤਾਂ ਉਹਦੇ ਪਾਸੇ ਬਦਲ ਦਿੰਦੇ ਆ। ਅਸਲ ਦੇ ਵਿੱਚ ਉਹਨੂੰ ਚੋਰ ਭਲਾਈ ਦੀ ਰਸਮ ਵੀ ਕਹਿੰਦੇ ਆ। ਚੋਰ ਭਲਾਈ ਦੀ, ਕਿ ਜਿਹੜੀ ਘਰ ਤੋਂ ਹੁਣ ਇਹ ਵਿਦਾ ਹੋ ਚੁੱਕੀ ਹੈ ਰੂਹ, ਆਤਮਾ, ਇਹ ਵਾਪਸ ਘਰੇ ਨਾ ਆ ਜੇ, ਵੀ ਭੂਤ ਪ੍ਰੇਤ ਬਣ ਕੇ ਉਹਨੂੰ ਇੱਕ ਤਰ੍ਹਾਂ ਦੀ ਚੋਰ ਭਲਾਈ ਦੇਣ ਦੇ ਲਈ ਵੀ ਮੈਂ ਕਿਹੜੇ ਰਸਤਿਓਂ ਆਈ ਸੀਗੀ, ਮੈਂ ਉਹਦਾ ਰਸਤਾ ਉਹਨੂੰ ਪਤਾ ਨਾ ਲੱਗੇ। ਮਤਲਬ ਸਾਡੇ ਭੋਲੇ ਲੋਕ ਸੀਗੇ, ਤਾਂ ਉਹਨੂੰ ਚੋਰ ਭਲਾਈ ਦੇਣ ਦੇ ਲਈ ਉਹਦੀਆਂ ਸਾਈਡਾਂ ਉਹਦੇ ਪਾਸੇ ਬਦਲ ਦਿੰਦੇ ਸੀਗੇ।
ਠੀਕ ਆ।
ਹਾਂ, ਵੀ ਉਹ ਜਿਹੜੀ ਮ੍ਰਿਤਕ ਰੂਹ ਹੈ ਉਹ ਵਾਪਸ ਦੁਬਾਰੇ ਘਰੇ ਨਾ ਆਵੇ।
ਭੁਲੇਖਾ ਦੇ ਦਿੰਦੇ।
ਭੁਲੇਖਾ ਦਿੰਦੇ ਸੀਗੇ।
ਅੱਛਾ।
ਹਾਂਜੀ।
ਇੱਕ ਬਾਈ ਨਾ ਕਈ ਵਾਰੀ ਆਪਾਂ ਹੁਣ ਵੀ ਵੇਖਦੇ ਆਂ ਵੀ ਰਸਤੇ ਦੇ ਵਿੱਚ, ਚੁਰਾਹੇ ਦੇ ਵਿੱਚ ਜਾਂ ਕਿਤੇ ਨਹਿਰ ਦੇ ਕਿਨਾਰੇ ਤੇ ਜਾਂ ਕਿਤੇ ਟੂਣੇ ਕੀਤੇ ਹੁੰਦੇ ਆ ਵੀ ਲਾਲ ਕੱਪੜਾ ਦੇ ਵਿੱਚ ਵਲ ਕੇ ਕੋਈ ਨਾਰੀਅਲ ਜਾਂ ਕੁਝ ਹੋਰ ਇਸ ਤਰ੍ਹਾਂ ਦਾ ਹੁੰਦਾ ਸਮਾਨ ਉਹਦੇ ਵਿੱਚ, ਤੇ ਉਹਨੂੰ ਟੂਣਾ ਕਹਿੰਦੇ ਆ ਆਪਣੇ ਭਾਸ਼ਾ ਦੇ ਵਿੱਚ।
ਹਾਂਜੀ, ਹਾਂਜੀ,
ਉਹ ਕਿਉਂ ਕਰਦੇ ਆ ਬਈ, ਉਹਦੇ ਪਿੱਛੇ ਕੀ ਕਾਰਨ ਆ?
ਅਸਲ ਦੇ ਵਿੱਚ ਗੱਲ ਕੀ ਹੈ ਕਿ ਜਦੋਂ ਪਹਿਲਾਂ ਅੱਜ ਵਾਂਗੂ ਤਕਨੀਕੀ ਸਾਧਨ ਨਹੀਂ ਸੀਗੇ, ਡਾਕਟਰੀ ਜਿਹੜੀ ਲਾਈਨ ਹੈ ਇੰਨੀ ਵਿਕਸਿਤ ਨਹੀਂ ਸੀਗੀ, ਕਈ ਪਿੰਡਾਂ ਦੇ ਵਿੱਚ ਇੱਕ ਵੈਦ ਹੁੰਦਾ ਸੀ, ਹਕੀਮ ਹੁੰਦਾ ਸੀਗਾ, ਤਾਂ ਉਹ ਕੀ ਹੈ ਵੀ ਪਿੰਡਾਂ ਦੇ ਵਿੱਚ ਦੀ ਲੰਘਦਾ ਜਾਂਦਾ, ਕੋਈ ਬਿਮਾਰ ਹੈ, ਕੋਈ ਸਮੱਸਿਆ ਕਿਸੇ ਨੂੰ, ਉਹਦੇ ਨਾਲ ਉਹਨੇ ਰਾਬਤਾ ਕਰਨਾ ਹੈ, ਤਾਂ ਜੇ ਕੋਈ ਕਿਸੇ ਪਿੰਡ 'ਚ ਬਿਮਾਰ ਹੁੰਦਾ ਸੀ ਤਾਂ ਪਿੰਡ ਦੇ ਚੁਰਾਹੇ 'ਚੋਂ ਲਾਲ ਕੱਪੜਾ ਰੱਖ ਦਿੰਦੇ ਸੀਗੇ। ਉਹ ਇੱਕ ਤਰ੍ਹਾਂ ਦਾ ਸੰਕੇਤ ਸੀ, ਇੰਡੀਕੇਸ਼ਨ ਸੀਗੀ ਉਹ।
ਅੱਛਾ।
ਵੀ ਭਾਈ ਇਸ ਪਿੰਡ 'ਚ ਕੋਈ ਬਿਮਾਰ ਹੈ,
ਵੀ ਤੂੰ ਆ ਕੇ ਪਤਾ ਲੈ ਕੇ ਜਾ।
ਤਾਂ ਉੱਥੇ ਫਿਰ ਉਹ ਖੜ ਕੇ ਪੁੱਛ ਲੈਂਦਾ ਸੀ ਵੀ ਭਾਈ ਕਿਹੜੇ ਘਰੇ ਕੋਈ ਬਿਮਾਰ ਆ ਤਾਂ ਮੈਨੂੰ ਦੱਸੋ।
ਅੱਛਾ ਅੱਛਾ।
ਤਾਂ ਫਿਰ ਉਹ ਉਸ ਘਰੇ ਜਾ ਕੇ ਉਹਦਾ ਸੰਬੰਧਿਤ ਜਿਹੜਾ ਉਹਦਾ ਇਲਾਜ ਕਰ ਦਿੰਦਾ ਸੀਗਾ।
ਠੀਕ ਆ, ਠੀਕ।
ਪਰ ਹੌਲੀ ਹੌਲੀ ਸਾਡੇ ਲੋਕਾਂ ਨੇ ਕਹਿ ਲਓ ਉਹਨੂੰ ਨੈਗੇਟਿਵ ਅਰਥਾਂ ਦੇ ਵਿੱਚ ਉਹਦਾ ਰੂਪ ਬਦਲਤਾ ਉਹਦਾ।
ਬਲਾ ਦੂਰ ਕਰਨ ਲਈ ਜਾਂ
ਹਾਂ, ਬਲਾ ਦੂਰ ਕਰਨ ਲਈ ਜਾਂ ਕੋਈ ਆਪਦੇ ਕੁਝ ਮਨੋਰਥਾਂ ਦੀ ਪੂਰਤੀ ਦੇ ਲਈ ਉਹਨੂੰ ਵਰਤਣਾ ਸ਼ੁਰੂ ਕਰਤਾ, ਜਾਂ ਜਿਹੜੇ ਤਾਂਤਰਿਕ ਕਿਸਮ ਦੇ ਲੋਕ।
ਟੂਣਾ ਮਤਲਬ ਇੱਕ ਤਰ੍ਹਾਂ ਦਾ ਕਮਿਊਨੀਕੇਸ਼ਨ ਸਾਧਨ ਸੀ ਉਦੋਂ।
ਹਾਂ, ਕਮਿਊਨੀਕੇਸ਼ਨ ਸਾਧਨ ਸੀ। ਲਾਲ ਕੱਪੜਾ, ਹੁਣ ਲਾਲ ਦੇਖੋ ਰੰਗਾਂ ਦਾ ਮਨੋਵਿਗਿਆਨ ਹੈ, ਲਾਲ ਕੱਪੜੇ ਦੀ ਜਿਹੜੀ ਰੇਜ਼ ਹੈ
ਉਹ ਦੂਰੋਂ ਦੂਰੋਂ ਦਿਸ ਜਾਂਦਾ, ਉਹ
ਦੂਰੋਂ ਦਿਸ ਜਾਂਦਾ ਉਹ। ਇਹ ਹੈ
ਵੀ ਕੋਈ ਮਤਲਬ ਖਤਰਾ ਜਾਂ ਕੋਈ ਕਹਿ ਲਓ ਵੀ ਇੱਧਰ ਜ਼ਰੂਰੀ ਚੀਜ਼ ਆ।
ਜ਼ਰੂਰੀ ਚੀਜ਼ ਹੈ, ਹਾਂ।
ਠੀਕ ਆ।
ਇਹ ਹੈ।
ਇੱਕ ਬਾਈ ਵਰਡ ਆ, ਸ਼ਬਦ ਆ punjabi ਦੇ ਵਿੱਚ ਵੀ ਲੱਲੇ ਨੂੰ ਕੰਨਾ ਦੱਦਾ ਲਾਦ।
ਲਾਦ, ਹਾਂਜੀ।
ਇਹ ਵੀ ਮੇਰੇ ਲੱਗਦਾ ਨਾ ਇੱਕ ਜਿਹੜੀ ਮੌਤ ਨਾਲ ਸੰਬੰਧਿਤ ਜਿਹੜੀਆਂ ਰਸਮਾਂ ਰਿਵਾਜ ਆ ਉਹਦੇ 'ਚ ਵਰਤਿਆ ਜਾਂਦਾ ਇਹ। ਇਹ ਕੀ ਚੀਜ਼ ਹੁੰਦੀ ਆ?
ਲਾਦ ਅਸਲ 'ਚ ਕੀ ਹੈ, ਇਹ ਵੀ ਮਾਲਵੇ ਦੇ ਵਿੱਚ ਹੀ ਇਹ ਸ਼ਬਦ ਵਰਤਿਆ ਜਾਂਦਾ ਹੈ, ਕਿਉਂਕਿ ਮਾਲਵੇ ਦਾ ਖੇਤਰ ਬਹੁਤ ਵੱਡਾ ਹੈ, ਵੱਡਾ ਰੀਜਨ ਹੈ ਮਾਲਵੇ ਦਾ ਅੱਜ। ਹੋ ਸਕਦਾ ਸਾਰੇ ਖਿੱਤਿਆਂ ਦੇ ਵਿੱਚ ਨਾ ਵਰਤਿਆ ਜਾਂਦਾ ਹੋਵੇ, ਪਰ ਮਾਲਵੇ ਦਾ ਸ਼ਬਦ ਹੈ ਇਹ। ਜਿਹੜਾ ਅਸਲ ਦੇ ਵਿੱਚ ਜਦੋਂ ਮ੍ਰਿਤਕ ਸਰੀਰ ਹੈ ਜਿਹੜਾ ਉਹਨੂੰ ਨਵਾਉਣ ਦੀ ਰਸਮ ਕੀਤੀ ਜਾਂਦੀ ਸੀਗੀ, ਤਾਂ ਉਹਦੇ ਵਾਸਤੇ ਇੱਕ ਟੋਆ ਪੱਟਿਆ ਜਾਂਦਾ ਸੀਗਾ ਵੀ ਉਹ ਪਾਣੀ ਜਿਹੜਾ ਹੋਰ ਆਸੇ-ਪਾਸੇ ਨਾ ਜਾਵੇ।
ਅੱਛਾ, ਪਾਣੀ ਨਿਕਲ ਜੇ। ਹਾਂ ਹਾਂ ਹਾਂ।
ਹਨਾ, ਉਹਦਾ ਇੱਕ ਕਾਰਨ ਇਹ ਵੀ ਸੀਗਾ ਕਿ ਕੋਈ ਬੰਦੇ ਨੂੰ ਬਿਮਾਰੀ ਹੈ ਜਾਂ ਕੋਈ ਹੋਰ ਹੈ, ਉਹ ਪਾਣੀ ਆਸੇ-ਪਾਸੇ ਨਾ ਜਾਵੇ, ਟੋਏ ਦੇ ਵਿੱਚ ਹੀ ਜਾਵੇ, ਉਹ ਫੈਲੇ ਨਾ ਉਹ।
ਵੀ ਉਹ ਫੈਲੇ ਨਾ,
ਤਾਂ ਉਸ ਟੋਏ ਨੂੰ ਟੋਆ ਨਹੀਂ ਕਿਹਾ ਜਾਂਦਾ ਸੀ, ਉਸ ਟੋਏ ਨੂੰ ਲਾਦ ਕਿਹਾ ਜਾਂਦਾ ਸੀਗਾ।
ਅੱਛਾ ਅੱਛਾ।
ਵੀ ਭਾਈ ਲਾਦ ਪੱਟ ਲਓ ਜਾਂ ਲਾਦ ਬਣਾ ਲਓ, ਵੀ ਆਪਾਂ ਮ੍ਰਿਤਕ ਦੇਹ ਨੂੰ ਨਵਾਉਣਾ ਹੈ ਹੁਣ, ਨਹਾਉਣਾ ਇਹਨੂੰ ਆਪਾਂ, ਤਾਂ ਉਹਨੂੰ ਲਾਦ ਕਹਿੰਦੇ ਸੀਗੇ।
ਠੀਕ ਆ, ਠੀਕ ਆ।
ਹਾਂਜੀ।
ਇੱਕ ਬਈ ਰਸਮ ਹੁੰਦੀ ਆ ਮਤਲਬ ਦੀ ਸੰਸਕਾਰ ਦੇ ਟਾਈਮ ਹੁੰਦੀ ਆ, ਡੱਕੇ ਤੋੜਨ ਦੀ ਰਸਮ ਮਤਲਬ ਦੀ ਕਹਿੰਦੇ ਉਹਨੂੰ। ਉਹ ਡੱਕੇ ਕਿਉਂ ਤੋੜਦੇ ਆ?
ਅਸਲ ਦੇ ਵਿੱਚ ਡੱਕੇ ਤੋੜਨ ਦੀ ਰਸਮ ਸਿੱਧੂ ਸਾਹਿਬ ਇਸ ਤਰ੍ਹਾਂ ਹੈ ਕਿ ਜਿਹੜਾ ਮ੍ਰਿਤਕ ਸਰੀਰ ਹੈ, ਮ੍ਰਿਤਕ ਦੇਹ ਹੈ, ਜਦੋਂ ਉਹਨੂੰ ਸਪੁਰਦੇ ਆਤਿਸ਼ ਅੱਗ ਦੇ ਹਵਾਲੇ ਕਰਤਾ, ਠੀਕ ਹੈ, ਉਹਦਾ ਦਾਹ ਸੰਸਕਾਰ ਹੋ ਰਿਹਾ ਹੈ, ਤਾਂ ਜਿਹੜੇ ਉਹਦੇ ਸਕੇ ਸੰਬੰਧੀ ਹੈ ਸੰਸਕਾਰ ਕਰਾਉਣ ਜਾਂਦੇ ਹੈ ਤਾਂ ਡੱਕੇ ਤੋੜ ਦਿੰਦੇ ਹੈ। ਤਾਂ ਇਹਦਾ ਅਸਲ ਦੇ ਵਿੱਚ ਮਤਲਬ ਕੀ ਹੈ ਕਿ ਅਸੀਂ ਇਸ ਮਿਰਤਕ ਦੇਹ ਦੇ ਨਾਲ ਆਪਾਂ ਸਾਰੇ ਹੀ ਸੰਬੰਧ ਤੋੜ ਲਏ ਹੈ ਵੀ ਕੱਲ ਨੂੰ ਇਹ ਮਿਰਤਕ ਰੂਹ ਆ ਕੇ ਸਾਨੂੰ ਤੰਗ ਨਾ ਕਰੇ, ਭੂਤ ਪ੍ਰੇਤ ਬਣ ਕੇ ਸਾਨੂੰ ਤੰਗ ਨਾ ਕਰੇ।
ਵਾਪਸ
ਤਾਂ ਇਹ ਤੇਰੇ ਨਾਲ ਅੱਜ ਅਸੀਂ ਜੋ ਵੀ ਕੋਈ ਮੋਹ ਪ੍ਰੇਮ ਹੈ ਉਹ ਸਾਰੇ ਅਸੀਂ ਜਿਹੜੇ ਅੱਜ ਨਾਤੇ ਤੇਰੇ ਨਾਲ ਤੋੜ ਚੁੱਕੇ ਹਾਂ।
ਰੂਹ ਨੂੰ ਸੰਕੇਤ ਆ,
ਰੂਹ ਨੂੰ ਸੰਕੇਤ ਹੈ। ਹਾਂ, ਦੂਜੀ ਗੱਲ ਸਿੱਧੂ ਸਾਹਿਬ ਇਹ ਵੀ ਵੇਖਣ ਵਾਲੀ ਗੱਲ ਆ ਵੀ ਬੰਦਾ ਮੇਰੀ ਮੇਰੀ ਕਰਦਾ ਫਿਰਦਾ ਤਾਂ ਉੱਥੇ ਜਿੰਨਾ ਵੀ ਨੇੜੇ ਦਾ ਕੋਈ ਰਿਸ਼ਤਾ ਹੈ ਉਹ ਡੱਕੇ ਤੋੜਿਆ ਆਉਂਦਾ ਵੀ ਭਾਈ ਜਿਉਂਦੇ ਜੀ ਨਾਲ ਹੀ ਸਾਰੀਆਂ ਗੱਲਾਂ ਹੈ ਵੀ ਬੰਦਾ ਜਿਵੇਂ ਕਿ ਚਲਦੀ ਦਾ ਨਾਮ ਗਾਡੀ ਕਹਿ ਲਓ, ਜਿਉਂਦੇ ਬੰਦੇ ਦੇ ਰਿਸ਼ਤੇ ਹੈ ਹਨਾ।
ਡੱਕੇ ਤੋੜੇ
ਅਸੀਂ ਰਿਸ਼ਤਿਆਂ ਦੇ ਪਿੱਛੇ ਬਹੁਤ ਭੱਜੇ ਫਿਰਦੇ ਆਂ, ਬੇਈਮਾਨੀਆਂ ਕਰਦੇ ਆਂ, ਝੂਠ ਬੋਲਦੇ ਆਂ, ਸੌ ਕੁਝ ਕਰਦੇ ਆਂ ਦੁਨੀਆਦਾਰੀ ਚਲਾਉਣ ਦੇ ਲਈ, ਪਰ ਉੱਥੇ ਡੱਕੇ ਤੋੜ ਕੇ ਬੰਦੇ ਨੂੰ ਬਸ ਵੀ ਅੱਜ ਤੇਰੇ ਨਾਲ ਕੋਈ ਨਾਤਾ ਨਹੀਂ ਰਿਹਾ ਹੈਗਾ ਹਨਾ। ਇਹ ਵੀ ਇੱਕ ਵੱਡੀ ਸੱਚਾਈ ਹੈ ਜੋ ਸਾਡੀ ਗੁਰਬਾਣੀ ਕਹਿੰਦੀ ਹੈ, ਦਰਸ਼ਨ ਸ਼ਾਸਤਰ ਕਹਿੰਦਾ ਹੈ। ਇਸੇ ਪ੍ਰਸੰਗ 'ਚ ਇਹਨੂੰ ਵੇਖਣ ਦੀ ਵੀ ਲੋੜ ਹੈ, ਜਿਹੜੀ ਮੈਂ ਨੂੰ ਮਾਰਨ ਦੇ ਲਈ।
ਬਿਲਕੁਲ,
ਹਾਂਜੀ,
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਬਹੁਤ ਤੁਸੀਂ ਸਮਾਂ ਕੱਢ ਕੇ ਤੁਸੀਂ ਇੰਨਾ ਵਧੀਆ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਹੈ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਪ੍ਰੋਗਰਾਮ ਨਾਲ ਜੁੜਨ ਲਈ Global Jhaat ਚੈਨਲ ਦੇ ਸਰੋਤੇ ਹੋਣ ਦੇ ਨਾਂ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਨਵਾਂ ਟੌਪਿਕ ਲੈ ਕੇ ਤੁਹਾਡੇ ਸਨਮੁਖ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।